ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 72 ਘੰਟਿਆਂ ਦੀ ਗੱਲ ਕਰਨੀ ਹੈ, ਯਾਨੀ ਕਿ ਇੱਕ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਉੱਤਰ ਭਾਰਤ ਦੇ ਵਿੱਚ ਤੇ ਪੱਛਮੀ ਸਿਸਟਮ ਦੇ ਸਦਕਾ ਮੀਂਹ ਦੇ ਆਸਾਰ ਬਣੇ ਹੋਏ ਨੇ ਤੇ ਕਿਤੇ ਕਿਤੇ ਹਲਕੀ ਗੜੇਮਾਰ ਇਹ ਸਿਸਟਮ ਲਵਾ ਸਕਦਾ। ਇਹਦੀ ਅਪਡੇਟ ਤੁਹਾਨੂੰ ਇਸ ਵੇਲੇ ਜਿਹੜੀ ਅਸੀਂ ਦੇਵਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਾਕਿਸਤਾਨ ਵਾਲੇ ਪਾਸੇ ਇਹ ਸਿਸਟਮ ਜਿਹੜਾ ਆ ਪਹੁੰਚ ਕਰ ਚੁੱਕਿਆ। ਲਗਭਗ ਕਰਾਚੀ ਤੋਂ ਲੈ ਕੇ ਇਸਲਾਮਾਬਾਦ ਤੱਕ ਜਿਹੜੀ ਆ ਮੋਟੀ ਸੰਘਣੀ ਬੱਦਲਵਾਈ ਇਸ ਵੇਲੇ ਜਾਰੀ ਆ। ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਇਹਨਾਂ ਖੇਤਰਾਂ ਦੇ ਵਿੱਚ ਹੋ ਰਿਹਾ ਤੇ ਪਾਕਿਸਤਾਨ ਵਾਲੇ ਪਾਸੇ ਇਹ ਕਹਿ ਸਕਦੇ ਹਾਂ ਕਿ ਸਿਸਟਮ ਜਿਹੜਾ ਇੱਥੋਂ ਸ਼ੁਰੂ ਹੋ ਚੁੱਕਿਆ। ਸੋ ਅਗਲੇ 24 ਘੰਟੇ ਅਹਿਮ ਨੇ, ਜਿਹੜੇ 24 ਘੰਟਿਆਂ ਦੇ ਵਿੱਚ ਸਾਰੇ ਪੈਰਾਮੀਟਰ ਫਿੱਟ ਬੈਠਣਗੇ, ਯਾਨੀ ਕਿ ਹਵਾਵਾਂ ਕਿੰਨੀ ਰਫ਼ਤਾਰ 'ਤੇ ਚੱਲਦੀਆਂ ਨੇ, ਸਰਕੂਲੇਸ਼ਨ ਕਿੱਥੇ ਬਣਦਾ ਅਤੇ ਹੀਟ ਕਿੰਨੀ ਲੱਗਦੀ ਹੈ ਕੱਲ੍ਹ ਦੇ ਦਿਨ ਦੇ ਵਿੱਚ ਸ਼ਾਮ ਤੱਕ, ਇਹ ਸਾਰਾ ਕੁਝ ਡਿਪੈਂਡ ਕਰੇਗਾ, ਸਿਸਟਮ ਨੂੰ ਸਪੋਰਟ ਕਰੇਗਾ। ਅਤੇ ਇਸ ਸਿਸਟਮ ਦੇ ਸਦਕਾ ਜੀ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ ਮੀਂਹ, ਪਲੱਸ ਕੁਛ ਖੇਤਰ ਐਸੇ ਹੋ ਸਕਦੇ ਨੇ ਜਿੱਥੇ ਹਲਕੀ ਗੜੇਮਾਰ ਹੋ ਸਕਦੀ ਹੈ ਅਤੇ ਇਹ ਸਿਸਟਮ ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਕਰੇਗਾ। ਪਲੱਸ ਮੱਧ ਪ੍ਰਦੇਸ਼ ਦੇ ਕੁਛ ਉੱਤਰ ਪੱਛਮੀ ਖੇਤਰਾਂ ਦੇ ਵਿੱਚ, ਨਵੀਂ ਦਿੱਲੀ, ਗ੍ਰੇਟਰ ਨੋਇਡਾ, ਯੂਪੀ ਦੇ ਪੱਛਮੀ ਖੇਤਰ ਅਤੇ ਪਹਾੜਾਂ ਦੇ ਵਿੱਚ ਉੱਪਰਲੇ ਪੱਧਰ 'ਤੇ ਹੋ ਸਕਦਾ ਕਿ ਹਲਕੀ ਬਰਫ਼ਬਾਰੀ ਇਹ ਸਿਸਟਮ ਲਵਾ ਦੇਵੇ, ਬਹੁਤੀ ਤਗੜੀ ਨਹੀਂ। ਹੇਠਲੇ ਭਾਗਾਂ ਦੇ ਵਿੱਚ ਮੀਂਹ, ਪਲੱਸ ਕੁਛ ਖੇਤਰਾਂ ਦੇ ਵਿੱਚ ਗੜੇਮਾਰ। ਇਸ ਤੋਂ ਇਲਾਵਾ ਜੀ heat wave ਦੇ ਅਲਰਟ ਜਿਹੜੇ ਆ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਅੱਜ ਦੀ ਰਾਤ ਕਾਫੀ ਗਰਮ ਰਹਿ ਸਕਦੀ ਆ। ਬੀਤੀਆਂ ਰਾਤਾਂ ਦੇ ਮੁਕਾਬਲੇ ਟੈਂਪਰੇਚਰ 3-4 ਡਿਗਰੀ ਦਾ ਵਾਧਾ ਅੱਜ ਰਾਤ ਨੂੰ ਹੋ ਸਕਦਾ, ਜਿਹਦੇ ਨਾਲ ਹੁਮਸ ਇਸ ਵੇਲੇ ਪਰੇਸ਼ਾਨ ਕਰ ਰਹੀ ਆ ਪੰਜਾਬ ਹਰਿਆਣਾ ਦੇ ਵਿੱਚ ਅਤੇ ਅੱਜ ਰਾਤ ਜਿਹੜੀ ਆ ਹੁਮਸ ਕਾਫੀ ਪਰੇਸ਼ਾਨ ਕਰੇਗੀ ਅਤੇ ਇਹ ਚੇਤਾਵਨੀ ਮੌਸਮ ਵਿਭਾਗ ਨੇ ਜਾਰੀ ਕਰ ਵੀ ਦਿੱਤੀ ਹੈ। ਅਗਲੇ 48 ਘੰਟਿਆਂ ਦੇ ਲਈ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਯੈਲੋ ਅਲਰਟ ਜਾਰੀ ਕੀਤੇ ਗਏ ਨੇ, ਪਲੱਸ heat wave ਕੁਛ ਖੇਤਰਾਂ ਦੇ ਵਿੱਚ ਚੱਲ ਸਕਦੀ ਹੈ। ਜਿਵੇਂ ਜਿਵੇਂ ਸਿਸਟਮ ਅੱਗੇ ਵਧੇਗਾ, ਠੰਡੀਆਂ ਹਵਾਵਾਂ ਲੈ ਕੇ ਆਵੇਗਾ, ਜਿਹਦੇ ਨਾਲ heat wave ਤੋਂ ਥੋੜ੍ਹੀ ਕੁਝ ਰਾਹਤ ਜਿਹੜੀ ਆ ਟੈਂਪਰੇਰੀ ਤੌਰ 'ਤੇ ਪੰਜਾਬ ਹਰਿਆਣਾ ਵਾਸੀਆਂ ਨੂੰ ਜਿਹੜੀ ਆ ਉਹ ਮਿਲੇਗੀ। ਸੋ ਕਿਹੜੇ ਖੇਤਰਾਂ ਦੇ ਵਿੱਚ ਇਹ ਸਿਸਟਮ ਐਕਟਿਵ ਹੋ ਸਕਦਾ, ਇਹ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ। 10-11 ਤਰੀਕ ਨੂੰ ਇਹਦੇ ਜਿਹੜੇ ਮੁੱਖ ਦਿਨ ਰਹਿ ਸਕਦੇ ਨੇ ਅਤੇ ਲਗਭਗ ਮਾਝਾ, ਦੁਆਬਾ, ਪੁਆਧ, ਪੱਛਮੀ ਮਾਲਵਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਅਸੀਂ ਕੱਲ੍ਹ ਦੱਸਾਂਗੇ। ਅੱਜ ਵੀ ਹਾਲੇ ਕਾਫੀ ਕੁਛ ਜਿਹੜੇ ਪੈਰਾਮੀਟਰਸ ਨੇ ਉਹ ਸਾਰੇ ਆਪਾਂ ਵਿਚਾਰ ਕੇ, ਸਾਰੇ ਸੋਰਸਿਸ ਤੋਂ ਜਿਹੜੀ ਇਨਫੋਰਮੇਸ਼ਨ ਹੈ ਸਾਰੀ ਇਕੱਠੀ ਕਰਕੇ ਤੁਹਾਡੇ ਨਾਲ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਜਿਹੜੇ ਆ ਸਨਮੁਖ ਅਸੀਂ ਰੱਖਾਂਗੇ, ਕਿਹੜੇ ਖੇਤਰਾਂ ਦੇ ਵਿੱਚ ਕਿੰਨੀਆਂ ਕੁ ਕਾਰਵਾਈਆਂ ਇਹ ਸਿਸਟਮ ਦੇਵੇਗਾ ਜੀ। ਇਸ ਤੋਂ ਇਲਾਵਾ ਜੀ ਇੱਕ ਨਜ਼ਰ ਆਪਾਂ ਜੋ ਅਲਰਟ, ਜੋ ਚੇਤਾਵਨੀ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ, ਉੱਤੇ ਲਾ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਔਰੇਂਜ ਅਲਰਟ ਅੱਜ ਦੇ ਲਈ ਜਾਰੀ ਕੀਤੇ ਗਏ ਨੇ ਰਾਤ ਦੇ ਲਈ। ਅੱਜ ਦੀ ਰਾਤ ਕਾਫੀ ਗਰਮ ਰਹਿ ਸਕਦੀ ਹੈ। ਤਾਂ ਉਸ ਤੋਂ ਬਾਅਦ ਅਗਲੇ 48 ਘੰਟੇ ਗਰਜ ਲਿਸ਼ਕ ਦੇ ਨਾਲ ਮੀਂਹ, ਪਲੱਸ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ, ਪਲੱਸ heat wave ਦੇ ਅਲਰਟ ਕੱਲ੍ਹ ਦੇ ਲਈ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਧੰਨਵਾਦ ਜੀ, ਸ਼ੁਕਰੀਆ।